ਪਾਕਿਸਤਾਨ ਪਾਕਿਸਤਾਨ ਅੱਤਵਾਦ ਅੱਤਵਾਦ
ਮੁਰਦਾਬਾਦ। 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 ਮੁਰਦਾਬਾਦ।
ਅੱਜ ਅਸੀਂ ਉਰੇ ਇਕੱਠੇ ਜੋ ਹੋਏ ਥੇ, ਜਿਹੜੀ pehlgam ਦੇ ਅੰਦਰ, kashmir ਦੇ ਅੰਦਰ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਹੈ, ਉਸ ਦੇ ਰੋਸ ਦੇ ਵਜੋਂ ਔਰ ਉਸ ਦੇ ਵਿਰੋਧ ਦੇ ਵਿੱਚ ਜੋ ਹੈ ਉਸ ਨੂੰ ਕੰਡਮ ਕਰਨ ਦੇ ਲਈ ਅਸੀਂ ਇੱਕ ਅੱਜ candlemarch ਕੱਢਿਆ ਹੈ, ਜਿਸ ਦੇ ਅੰਦਰ ਅਸੀਂ ਜਿਹੜੇ ਲੋਕ ਉੱਥੇ ਬੇਕਸੂਰ ਸਾਡੇ ਭਰਾ ਔਰ ਸਾਡੇ ਦੋਸਤ, ਸਾਡੇ ਆਪਦੇ ਲੋਕ ਮਾਰੇ ਗਏ ਨੇ, ਉਹਨਾਂ ਦੀ ਰੂਹ ਦੇ ਲਈ ਸ਼ਾਂਤੀ ਦਾ ਅਸੀਂ ਉਹ ਕੀਤਾ ਕਿ ਅੱਲਾਹ ਤਾਲਾ ਉਹਨਾਂ ਨੂੰ ਪਰਵਰਦਿਗਾਰ ਸ਼ਾਂਤੀ ਦੇਣ ਔਰ ਐਸੇ ਦੁੱਖ ਦੀ ਘੜੀ ਦੇ ਅੰਦਰ ਜੋ ਹੈ ਉਹਨਾਂ ਦੇ ਘਰ ਵਾਲਿਆਂ ਨੂੰ, ਪਿੱਛੇ ਰਹਿਣ ਵਾਲਿਆਂ ਨੂੰ ਅੱਲਾਹ ਤਾਲਾ ਸਬਰ ਦੀ ਤੌਫੀਕ ਦੇਣ। ਅਲਬੱਤਾ ਪੂਰਾ ਭਾਰਤ ਇਸ ਵਕਤ ਉਹਨਾਂ ਪਰਿਵਾਰਾਂ ਦੇ ਨਾਲ ਹੈ ਜਿਨ੍ਹਾਂ ਨੇ ਆਪਣੇ ਅਜ਼ੀਜ਼ਾਂ ਨੂੰ ਖੋਇਆ ਹੈ, ਆਪਣੇ ਪਿਆਰਿਆਂ ਨੂੰ ਖੋਇਆ ਹੈ। ਔਰ ਜਿੱਥੇ ਤੱਕ ਅਸੀਂ ਬਾਤ ਕਰੀਏ ਕਿ ਅੱਜ ਪੂਰੇ ਭਾਰਤ ਦੇ ਅੰਦਰ ਜੋ ਹੈ ਇਸ ਬਾਤ ਦਾ ਸੋਗ ਹੈ, ਇਸ ਬਾਤ ਦਾ ਗਮ ਹੈ, ਗਮ ਦੀ ਲਹਿਰ ਹੈ ਕਿ ਜਿਸ ਤਰ੍ਹਾਂ ਸਾਡੇ ਉਹ ਬੇਕਸੂਰ ਲੋਕ ਉੱਥੇ ਮਾਰੇ ਗਏ ਨੇ। ਅਲਬੱਤਾ ਅਸੀਂ ਅਗਰ ਇਸਲਾਮ ਦੇ ਐਤਬਾਰ ਨਾਲ ਬਾਤ ਕਰੀਏ, ਜਿਹੜੀ ਉੱਥੇ ਇੱਕ ਬਾਤ ਬਹੁਤ ਅਹਿਮ ਸਾਹਮਣੇ ਆਈ, ਉਹ ਸਾਨੂੰ ਸਾਰਿਆਂ ਨੂੰ ਸਮਝਣ ਦੀ ਹੈ ਕਿ ਜਿਹੜੇ ਟੈਰਰਿਸਟ ਤੇ ਯਾਨੀ ਅੱਤਵਾਦ ਦੀ ਜਿਹੜੇ ਸੀਗੇ ਤੇ ਦਹਿਸ਼ਤਗਰਦ ਤੇ, ਉਹਨਾਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਕਤਲ ਤਾਂ ਕੀਤਾ ਹੀ, ਲੇਕਿਨ ਉਦੋਂ ਪਿੱਛੇ ਇੱਕ ਉਹ ਐਸੀ ਸਾਂਪ ਵੀ ਛੱਡ ਕੇ ਗਏ ਨੇ ਕਿ ਜਿਸ ਦੇ ਨਾਲ ਉਹਨਾਂ ਦਾ ਮਨਸੂਬਾ ਇਹ ਲੱਗ ਰਿਹਾ ਹੈ ਕਿ ਪੂਰੇ ਭਾਰਤ ਦੇ ਅੰਦਰ ਉਹ ਜੋ ਹੈ ਨਫ਼ਰਤ ਫੈਲਾਉਣਾ ਚਾਹੁੰਦੇ ਥੇ। ਵਰਨਾ ਇੱਕ ਮਾਰਨ ਵਾਲੇ ਨੂੰ ਇਹ ਚੀਜ਼ ਨਹੀਂ ਹੁੰਦੀ, ਆ- ਮਾਰਨਾ ਬਹੁਤ ਬੇਸ਼ੱਕ ਜ਼ੁਲਮ ਹੈ, ਮਾਰਨਾ ਨਹੀਂ ਚਾਹੀਦਾ, ਲੇਕਿਨ ਉਸ ਤੋਂ ਇਲਾਵਾ ਵੀ ਕਿ ਕਲਮਾ ਪੜ੍ਹਨ ਨੂੰ ਕਹਿਣਾ, ਮੁਸਲਮਾਨ ਹੋਣ ਦੇ ਬਾਰੇ ਪੁੱਛਣਾ, ਇਹ ਗੋਇਆ ਕਿ ਇੱਕ ਪੂਰੀ ਉਹ ਹੈ ਕਿ ਇਸ ਅੱਗ ਦੇ ਜ਼ਰੀਏ ਉਹ ਪੂਰੇ ਭਾਰਤ ਨੂੰ ਤੋੜਨਾ ਚਾਹੁੰਦੇ ਨੇ, ਪੂਰੇ ਭਾਰਤ ਦੀ ਗੰਗਾ ਜਾਮਨੀ ਤਹਿਜ਼ੀਬ ਨੂੰ ਖਤਮ ਕਰਨਾ ਚਾਹੁੰਦੇ ਨੇ। ਲੇਕਿਨ ਇਸ ਵਕਤ ਜਿਸ ਤਰ੍ਹਾਂ ਅਸੀਂ ਕੰਧੇ ਨਾਲ ਕੰਧਾ ਮਿਲਾ ਕੇ ਚੱਲੇ ਹਾਂ, ਤੁਸੀਂ ਇਹ candlemarch ਦੇਖਿਆ ਹੋਊਗਾ ਕਿ ਸਾਰੀ ਕਮਿਊਨਿਟੀਆਂ ਔਰ ਸਾਰੇ ਧਰਮਾਂ ਨੂੰ ਮੰਨਣ ਵਾਲੇ ਲੋਕ, ਹਿੰਦੂ, ਮੁਸਲਿਮ, ਸਿੱਖ, ਈਸਾਈ, ਇਸ ਦਰਦ ਦੀ ਘੜੀ ਦੇ ਅੰਦਰ, ਇਸ ਗਮ ਦੀ ਘੜੀ ਦੇ ਅੰਦਰ ਸਾਡੇ ਉਹਨਾਂ ਪਰਿਵਾਰਾਂ ਦੇ ਨਾਲ ਨੇ ਔਰ ਇਸ ਦੇ ਨਾਲ ਇਕੱਠੇ ਹੋ ਕੇ ਅਸੀਂ ਜੋ ਹੈ ਲੜਾਈ ਲੜਨ ਦਾ ਜੋ ਅਹਿਦ ਕੀਤਾ ਹੈ, ਤਾਂ ਇਸ ਦੇ ਨਾਲ ਕਿਤੇ ਨਾ ਕਿਤੇ ਜੋ ਉਹਨਾਂ ਨੇ ਸੋਚ ਬਣਾਈ ਥੀ, ਉਹਨਾਂ ਦੀ ਜੋ ਮਾੜੀ ਸੋਚ ਸੀ, ਇਹਨੂੰ ਕਦਗਨ ਲੱਗੀ ਹੈ, ਇਹਦੇ ਉੱਪਰ ਰੋਕ ਲੱਗੀ ਹੈ ਔਰ ਉਹ ਆਪਣੇ ਮਨਸੂਬੇ ਦੇ ਅੰਦਰ ਨਾਕਾਮ ਹੋਏ ਨੇ।
ਮੁਫਤੀ ਸਾਹਿਬ, ਉਹਨਾਂ ਦੇ ਬਾਰੇ ਤੁਸੀਂ ਦੱਸਤਾ ਵੀ ਉਹਨਾਂ ਨੇ ਜੋ ਇਹ ਘਟਨਾ ਬਾਰੇ ਦੱਸਿਆ, ਲੇਕਿਨ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਨੇ ਉਹ ਵੀ ਜੇ ਦੇਖਿਆ ਜਾ, ਅੱਜ ਆਪਾਂ ਜਿਵੇਂ ਇਕੱਠੇ ਬੈਠੇ ਹਾਂ, ਹਿੰਦੂ, ਮੁਸਲਿਮ, ਸਿੱਖ, ਈਸਾਈ, ਏਕਤਾ ਦਿਖਾਈ ਗਈ ਹੈ, ਇੰਡੀਆ ਦੇ ਵਿੱਚ ਨਜ਼ਰ ਆ ਰਹੀ ਹੈ, ਬਾਹਰਲੇ ਦੇਸ਼ਾਂ ਨੂੰ ਵੀ ਨਜ਼ਰ ਆਊਗੀ ਜਦ ਦੇ ਵਿੱਚ ਜਾ ਰਹੀ ਹੈ ਜਾਂ ਜਾਣੀ ਹੈ। ਕੀ ਕਹਿਣਾ ਤੁਹਾਡਾ?
ਦੇਖੋ, ਇਹ ਤਾਂ ਸਾਡਾ ਅੱਜ ਹੈ ਹੀ, ਅਸੀਂ ਜਿਹੜਾ ਪ੍ਰੋਗਰਾਮ ਰੱਖਿਆ candlemarch ਹੋਇਆ, ਲੇਕਿਨ ਅਗਰ ਅਸੀਂ ਜਾਏ ਵਕੂਆ ਦੇ ਉੱਪਰ ਹੀ ਅਸੀਂ ਗੱਲ ਕਰ ਲਈਏ ਤਾਂ ਉਸ ਵਕਤ ਵੀ ਜਿਹੜੇ ਇੱਕ ਪਾਸੇ ਤਾਂ ਅਗਰ ਕੋਈ ਮਾਰਨ ਵਾਲਾ, ਜਿਨ੍ਹਾਂ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ ਕਿਸ ਧਰਮ ਦੇ ਨਾਲ ਉਹ ਲਿੰਕਡ ਨੇ, ਕਿੱਥੇ ਦੇ ਬੰਦੇ ਨੇ, ਕੌਣ ਨੇ, ਚੱਲ ਰਹੀ ਹੈ ਹਲੇ, ਲੇਕਿਨ ਉਸ ਵਕਤ ਉਹ ਮੁਸਲਮਾਨ ਜੋ ਉੱਥੇ ਮੌਜੂਦ ਥੇ, ਉਹਨਾਂ ਨੇ ਆਪਣੀ ਜਾਨ ਦੇ ਉੱਪਰ ਖੇਲ ਕੇ ਉੱਥੇ ਹੀ ਦਰਸਾਤਾ ਕਿ ਅਸੀਂ ਗੰਗਾ ਜਾਮਨੀ ਤਹਿਜ਼ੀਬ ਹਲੇ ਜ਼ਿੰਦਾ ਹੈ ਔਰ ਅਸੀਂ ਇਨਸਾਨੀਅਤ ਦੇ ਨਾਤੇ ਜੋ ਹੈ ਉਹਨਾਂ ਨੇ ਮਦਦ ਕੀਤੀ। ਹੱਤਾ ਕਿ ਤੁਹਾਨੂੰ ਸੁਣਿਆ ਹੋਊਗਾ ਕਿ ਆਦਿਲ ਸੈਯਦ ਆਦਿਲ ਸ਼ਾਹ, ਉਹ ਬੱਚਾ, ਉਸਨੇ ਆਪਣੀ ਜਾਨ ਵੀ ਦੇ ਦਿੱਤੀ ਉਸਦੇ ਅੰਦਰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ ਹਾਏ, ਹਾਏ ਹਾਏ, ਪਾਕਿਸਤਾਨ ਹਾਏ ਹਾਏ, ਹਾਏ ਹਾਏ। ਸਾਡੇ ਦੇਸ਼ ਦੀ ਏਕਤਾ, ਅਖੰਡਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ ਔਰ kashmir ਦੇ ਵਿੱਚ ਜੋ ਬਹੁਤ ਹੀ ਜ਼ਿਆਦਾ ਘਿਨਾਉਣੀ ਘਟਨਾ ਵਾਪਰੀ ਹੈ, ਅਸੀਂ ਉਸ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਇਬਰਤਨਾਕ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਅੱਗੇ ਨੂੰ ਕੋਈ ਹਿੰਮਤ ਨਾ ਕਰ ਸਕੇ ਇਦਾਂ ਦੀ ਇਨਸਾਨੀਅਤ ਦੇ ਕਤਲ ਖੂਨ ਦੀ। ਇਹ ਹਿੰਦੂ ਕਾ ਲਹੂ ਹੈ, ਨਾ ਮੁਸਲਮਾਨ ਕਾ ਲਹੂ ਹੈ, ਬਹਿਨੇ ਨਾ ਦੋ ਇਸੇ, ਇਹ ਇਨਸਾਨ ਕਾ ਲਹੂ ਹੈ। ਉਹਨਾਂ ਸਾਰੇ ਆਤੰਕਵਾਦੀਆਂ ਦਾ ਸਖਤ ਵਿਰੋਧ ਕਰਦੇ ਹਾਂ ਜਿਹੜੇ ਇਨਸਾਨੀਅਤ ਦਾ ਕਤਲੇਆਮ ਕਰਦੇ ਹਨ। ਔਰ ਇਸੇ ਸਿਲਸਿਲੇ ਦੀ ਕੜੀ ਜਿਹੜੀ kashmir ਦੇ ਵਿੱਚ ਵਾਪਰੀ ਹੈ ਘਟਨਾ, ਇਹ ਬਹੁਤ ਹੀ ਨਿੰਦਣਯੋਗ ਹੈ ਔਰ ਇਨਸਾਨੀਅਤ ਸੋਜ਼ ਘਟਨਾਵਾਂ ਘਟਨਾ ਹੈ। ਔਰ ਉੱਥੇ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਦਾ ਵਧੀਆ ਹਸਪਤਾਲਾਂ 'ਚ ਇਲਾਜ ਕਰਾਇਆ ਜਾਵੇ ਔਰ ਆਤੰਕਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਇਹ ਅਸਲ ਦੇ ਵਿੱਚ ਸਾਡੇ ਦੇਸ਼ ਦੇ ਅੰਦਰ ਜੋ ਆਪਸੀ ਭਾਈਚਾਰਾ ਹੈ, ਇੱਥੇ ਦੀ ਜਿਹੜੀ ਅਮਨ ਔਰ ਸ਼ਾਂਤੀ ਦਾ ਮਾਹੌਲ ਹੈ, ਉਸ ਨੂੰ ਖਰਾਬ ਕਰਨ ਦੀਆਂ ਕੋਝੀਆਂ ਹਰਕਤਾਂ ਹਨ। ਅਸੀਂ ਸਮਝਦੇ ਹਾਂ ਕਿ ਅਗਰ ਇਦਾਂ ਦੇ ਆਤੰਕਵਾਦੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਮੈਂ ਸਮਝਦਾ ਹਾਂ ਕਿ ਅੱਗੇ ਨੂੰ ਕੋਈ ਹਿੰਮਤ ਨਹੀਂ ਕਰੇਗਾ ਕਿ ਕਿਸੇ ਵੀ ਇਨਸਾਨ ਦਾ ਕਤਲ ਕੀਤਾ ਜਾਵੇ। ਅਸੀਂ ਸਾਰੇ ਦੇਸ਼ ਦੇ ਅੰਦਰ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਦਲਿਤ ਔਰ ਪਛੜੀਆਂ ਸ਼੍ਰੇਣੀਆਂ ਦੇ ਲੋਕ ਸਾਰੇ ਮਿਲ ਜੁਲ ਕੇ ਰਹਿੰਦੇ ਹਾਂ, ਆਪਸ ਵਿੱਚ ਭਾਈ ਭਾਈ ਹਾਂ। ਅਸੀਂ ਸਾਰੇ ਮਿਲ ਕੇ ਦੇਸ਼ ਦੀ ਹਿਫਾਜ਼ਤ ਕੀਤੀ ਹੈ, ਦੇਸ਼ ਦੀ ਹਿਫਾਜ਼ਤ ਕਰਾਂਗੇ ਔਰ ਇਹਨਾਂ ਆਤੰਕਵਾਦੀਆਂ ਦੀਆਂ ਇਹਨਾਂ ਕੋਝੀਆਂ ਹਰਕਤਾਂ ਨੂੰ ਨਾਕਾਮ ਕਰਾਂਗੇ। ਔਰ ਸਾਡੇ ਦੇਸ਼ ਦੇ ਅੰਦਰ ਅਗਰ ਕੋਈ ਬਾਹਰਲੀ ਤਾਕਤ ਦਖਲਅੰਦਾਜ਼ੀ ਕਰਦੀ ਹੈ, ਅਸੀਂ ਉਹਨੂੰ ਵੀ ਵਾਰਨਿੰਗ ਦਿੰਦੇ ਹਾਂ ਕਿ ਉਹ ਆਪਣੀਆਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਵੇ, ਨਹੀਂ ਤੇ ਸਾਡੀ ਜਿਹੜੀ ਤਾਕਤ ਹੈ ਦੇ ਸਾਹਮਣੇ ਉਹ ਬਿਲਕੁਲ ਠਹਿਰ ਨਹੀਂ ਸਕਣਗੇ। ਉਹਨਾਂ ਨੂੰ ਮੂੰਹ ਦੀ ਖਾਣੀ ਪਏਗੀ। ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ।
तो आज खून रेजियां हुई है, मैं उसकी बहुत सख्त मजम्मत करता हूं और सरकार से इस बात की मांग करता हूं कि ऐसे जालिमों को सख्त से सख्त सजा दी जाए।
ਅੱਤਵਾਦੀਆਂ ਨੇ ਮਾਰੇ ਨੇ, ਬਹੁਤ ਮਾੜੀ ਘਟਨਾ ਹੋਈ ਆ। ਉਹਦੇ ਰੋਸ ਵਜੋਂ ਅੱਜ ਅਸੀਂ candlemarch ਕੱਢ ਰਹੇ ਹਾਂ। ਸਾਰਾ ਸਾਡੇ ਇੱਥੋਂ ਹੀ ਹਿੰਦੂ, ਸਿੱਖ, ਮੁਸਲਮਾਨ ਸਾਰੇ ਵੀਰ ਸਾਡੇ ਇੱਥੋਂ ਦੇ ਸ਼ਹਿਰ ਦੇ, ਜੋ ਅਸੀਂ ਗੁਲਦਸਤਾ ਸਾਡਾ, ਉਹ ਅੱਜ ਅਸੀਂ ਸਾਰਿਆਂ ਦੇ ਨਾਲ ਆ, ਇੱਕ ਦੂਜੇ ਦੇ ਨਾਲ ਆ, ਕਿਉਂਕਿ ਕਿਸੇ ਵੀ ਕਮਿਊਨਿਟੀ ਨੂੰ ਅੱਜ ਦੁੱਖ ਹੋਇਆ ਤਾਂ ਸਾਰਿਆਂ ਨੂੰ ਹੋਇਆ, ਪਰ ਅਸੀਂ ਇਹ ਗੱਲ ਕਹਾਂਗੇ ਜਿਹੜੇ ਅੱਤਵਾਦ ਨੇ ਜੋ ਵੀ ਇਹ ਕੀਤਾ ਜਾਂ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਅਸੀਂ ਜੰਮ ਮੈਂ ਖੁਦ kashmir ਦੇ ਵਿੱਚ pehlgam ਜਾ ਕੇ ਆਇਆ, ਉਹ ਬਹੁਤ ਹੀ ਵਧੀਆ ਮਾਹੌਲ ਸੀ ਉਸ ਟਾਈਮ ਤੇ। ਅੱਜ ਇੰਡੀਆ ਪੂਰਾ kashmir ਜਾ ਰਿਹਾ ਸੀਗਾ। ਅੱਜ ਸਾਨੂੰ ਬਹੁਤ ਹੀ ਦਿਲ ਨੂੰ ਸੱਟ ਲੱਗੀ ਹੈ, ਕਿਉਂਕਿ kashmir ਦੀ ਡਿਵੈਲਪਮੈਂਟ ਬਹੁਤ ਜ਼ਿਆਦਾ ਹੋ ਗਈ। ਅੱਜ ਬਹੁਤ ਝਟਕਾ ਲੱਗਿਆ ਪੂਰੇ ਦੇਸ਼ ਨੂੰ। ਮੈਂ ਗ੍ਰਹਿ ਮੰਤਰਾਲੇ ਨੂੰ, ਮੋਦੀ ਸਰਕਾਰ ਨੂੰ, ਜਿਹੜੀ ਉਹਨਾਂ ਦੀ ਪ੍ਰਸ਼ਾਸਨ ਨੇ ਜਾਂ ਬੀ ਐਸ ਐਫ ਨੇ, ਉੱਥੋਂ ਦੀ ਸਿਕਿਉਰਿਟੀ ਨੇ ਚੂਕ ਕੀਤੀ ਹੈ, ਕਿਉਂਕਿ ਇੱਕ ਇਨਸਾਨ ਜਿਹੜਾ ਮਾਰਨ ਲਈ ਆਇਆ, ਰਿਵਾਲਵਰ ਲੈ ਕੇ ਆਇਆ, ਉਹਦਾ ਕਮ ਸੇ ਕਮ ਸਿਕਿਉਰਿਟੀ ਨੂੰ ਪਤਾ ਹੋਣਾ ਚਾਹੀਦਾ ਨਾ, ਇਹਦੀ ਜਾਂਚ ਕਰਨੀ ਚਾਹੀਦੀ ਹੈ ਵੀ ਕਿਉਂ ਆਈਏ, ਕੀ ਕਾਰਨ ਸੀ ਉਹਦਾ। ਇਸ ਤਰ੍ਹਾਂ ਦੀਆਂ ਏਜੰਸੀਆਂ ਨੂੰ, ਇਹਨਾਂ ਨੂੰ ਸਿਕਿਉਰਿਟੀ ਨੂੰ ਰੋਕਣਾ ਚਾਹੀਦਾ। ਇਹ ਇਸ ਗੱਲੋਂ ਮੈਂ ਕਹੂੰਗਾ ਸਰਕਾਰ ਦੀ ਵੀ ਨਾਲਾਇਕੀ ਰਹੀ ਹੈ, ਜਿਹੜਾ ਕਿ ਇਹ ਸਾਡੇ ਜਿੰਨੇ ਵੀ ਉੱਥੋਂ ਦੇ ਗਏ, ਉਹਦੇ ਮਾਰੇ ਗਏ ਵਿਚਾਰੇ, ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਸੀ ਵੀ ਅੱਜ ਕੀ ਹੋਣਾ ਸਾਡੇ ਨਾਲ। ਉਹਦੇ ਅਸੀਂ ਅੱਜ ਸ਼ਰਧਾਂਜਲੀ ਦੇ ਰਹੇ ਹਾਂ ਜੀ। ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਸਾਰੇ ਧਰਮਾਂ ਨੇ ਰਲ ਕੇ, ਉਹਦੇ ਲਈ ਇਹ ਅੱਜ ਏਕਤਾ ਦਾ ਸਬੂਤ ਦੇ ਰਹੇ ਹਾਂ ਜੀ ਤੇ ਸ਼ਰਧਾਂਜਲੀ ਪ੍ਰਗਟ ਕਰ।
malerkotla ਬਹੁਤ ਆਪਸੀ ਭਾਈਚਾਰਕ ਸਾਂਝ ਨੂੰ ਲੈ ਕੇ ਸਾਰੇ ਜਾਤਾਂ ਦੇ ਧਰਮ ਇਕੱਠੇ ਹੁੰਦੇ।
ਬਿਲਕੁਲ ਜੀ, ਇੱਕ ਹਾਂ ਦਾ ਨਾਰਾ ਮਾਰਿਆ ਜੀ ਨਵਾਬ ਜੀ ਨੇ ਸਿੱਖਾਂ ਦੀ ਖਾਤਰ। ਅੱਜ ਵੀ ਉਹਨਾਂ ਦਾ ਨਾਮ ਆ ਹਰ ਘਰ ਦੇ ਹਰ ਦਿਲ 'ਚ ਨਾਮ ਆ, ਕਿਉਂਕਿ ਅੱਜ ਸਾਡਾ ਵੀ ਹਾਂ ਦਾ ਨਾਰਾ ਹੀ ਹੈ ਇਹ। ਇਹ ਹਾਂ ਦਾ ਨਾਰਾ ਹੀ ਹੈ ਵੀ ਇਹ ਕਿਸੇ ਵੀ ਕਮਿਊਨਿਟੀ ਨਾਲ, ਚਾਹੇ ਚਾਹੇ ਸਾਰੀ ਕੋਈ ਵੀ ਹੋਵੇ, ਦੁੱਖ ਤਾਂ ਦੁੱਖ ਹੀ ਹੈ। ਬਿਲਕੁਲ ਹਾਂ ਦਾ ਨਾਰਾ ਮਾਰ ਰਿਹਾ, ਪ੍ਰਸ਼ਾਸਨ ਨੂੰ ਜਗਾ ਰਿਹਾ, ਸਰਕਾਰ ਨੂੰ ਜਗਾ ਰਿਹਾ। ਸਿਕਿਉਰਿਟੀ ਸਾਡੀ ਇੰਨਾ ਟੈਕਸ ਦਿੰਦੇ ਆ ਜੀ, ਇਹ ਸਿਕਿਉਰਿਟੀ ਲਈ ਦਿੰਦੇ ਆ ਜੀ ਇੰਨਾ ਟੈਕਸ।
ਦੇਖੋ, ਬਹੁਤ ਹੀ ਦੁਖਦਾਈ ਘਟਨਾ ਹੈ ਜੋ ਪਿਛਲੇ ਦਿਨੀ ਪੁਲਵਾਮਾ ਵਿੱਚ ਵਾਪਰੀ ਹੈ ਤੇ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਨੇ ਸਾਡੇ ਦੇਸ਼ ਨੂੰ ਵੰਡਣਾ ਚਾਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਸਾਡੀ ਜਿਹੜੀ ਸਮਾਜਿਕ ਬਣਤਰ ਹੈ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ ਉਹ ਲੋਕ।
ਮੁਬੀਨ ਫਾਰੂਕੀ ਜੀ, ਜਿਨ੍ਹਾਂ ਨੇ ਪੂਰਾ ਸਾਥ ਸਹਿਯੋਗ ਦਿੱਤਾ ਇਸ ਪ੍ਰੋਗਰਾਮ ਨੂੰ ਉਲੀਕਣ ਦੇ ਵਿੱਚ, ਇਹਨਾਂ ਦਾ ਸਾਥ ਰਿਹਾ। ਕਾਫੀ ਵੱਡੀ ਗਿਣਤੀ ਦੇ ਵਿੱਚ ਅੱਜ ਹਿੰਦੂ, ਮੁਸਲਿਮ, ਸਿੱਖ ਭਰਾ ਸਾਡੇ ਸਾਰੇ ਇੱਥੇ ਪਹੁੰਚੇ। ਸ਼ਾਮ ਪੰਡਿਤ ਜੀ ਸਾਡੇ ਸੰਤ ਸਮਾਜ ਤੋਂ ਇੱਥੇ ਪਹੁੰਚੇ ਨੇ। ਸ਼ਾਮ ਪੰਡਿਤ ਜੀ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਬੜੇ ਸਾਥੀਆਂ ਦੇ ਨਾਲ ਇੱਥੇ ਪਹੁੰਚੇ।
ਪਿਛਲੇ ਦਿਨੀ ਪੰਜਾਬ ਦੇ ਵਿੱਚ ਵੀ ਹੋਇਆ, ਸਾਡੇ ਜਿਹੜੇ ਬੀ ਆਰ ਅੰਬੇਦਕਰ ਜੀ ਦੀ ਮੂਰਤੀ ਨੂੰ ਤੋੜਿਆ ਗਿਆ।
ਚੰਦਰ ਸ਼ੇਖਰ ਬੰਸਲ ਮਿੰਟੂ ਜੀ ਜੋ ਕਿ ਨੁਮਾਇੰਦਗੀ ਕਰਦੇ ਨੇ ਸਮਾਜਿਕ ਯੁਵਾ ਮੰਡਲ ਦੇ ਚੇਅਰਮੈਨ ਸਾਡੇ ਜ਼ਫਰ ਅਲੀ ਜੀ,
ਇਸੇ ਤਰ੍ਹਾਂ ਹੀ ਹੁਣ ਜਿਹੜੇ ਸਾਡੇ ਜਿਹੜੇ ਲੋਕ ਸੀ ਇੱਥੋਂ kashmir ਘੁੰਮਣ ਫਿਰਨ ਵਾਸਤੇ ਗਏ ਸੀ, ਸੈਰ ਸਪਾਟੇ ਲਈ ਆਪਾਂ ਜਾਂਦੇ ਹਾਂ, ਤਾਂ ਉਹਨਾਂ ਲੋਕਾਂ ਨੂੰ ਸਿਰਫ ਇੱਕ ਉਹਨਾਂ ਦੀ ਕਾਸਟ ਪੁੱਛ ਕੇ, ਰਿਲੀਜਨ ਪੁੱਛ ਕੇ ਤੇ ਗੋਲੀ ਮਾਰੀ ਗਈ ਹੈ।
ਨਦੀਮ ਅਨਵਾਰ ਖਾਨ ਜੀ ਸਾਡੇ ਇੰਡੀਅਨ ਸਾਡੇ ਬਹੁਤ ਹੀ ਪ੍ਰਕਾਸ਼ ਜੀ ਮੇਰਾ ਕੋਈ ਧੰਨਵਾਦ ਨਹੀਂ। ਅਸੀਂ ਜੱਗੀ ਸਾਹਿਬ ਦਾ ਔਰ ਕਥੂਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਉਹਨਾਂ ਨੇ ਇਹ ਪ੍ਰੋਗਰਾਮ ਬਣਾ ਕੇ candlemarch ਕੱਢਿਆ ਹੈ ਔਰ ਸਾਨੂੰ ਉਤਸ਼ਾਹ ਪੈਦਾ ਕੀਤਾ ਹੈ।
ਇਹ ਜਿਹੜੀਆਂ ਤਾਕਤਾਂ ਦੇਸ਼ ਨੂੰ ਵੰਡਣਾ ਚਾਹੁੰਦੀਆਂ ਨੇ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਦੇਸ਼ ਹੈ ਇਹ ਵੰਡਿਆ ਨਹੀਂ ਜਾ ਸਕਦਾ, ਕਿਉਂਕਿ ਇਹ
ਡਾਕਟਰ ਨਸੀਰ ਕੇ ਪਹੁੰਚੇ ਨੇ। ਤੁਸੀਂ ਸਾਰੇ ਜਿੰਨੇ ਵੀ ਇੱਥੇ ਪਹੁੰਚੇ ਹੋ, ਸਾਰਿਆਂ ਦਾ ਬਹੁਤ ਧੰਨਵਾਦ ਹੈ।
ਵਰਲਡ ਦੀ ਸੁਪਰ ਪਾਵਰ ਬਣਨ ਜਾ ਰਿਹਾ ਹੈ ਤੇ ਇਹਨੂੰ ਜਿਹੜੀਆਂ ਇਹ ਤਾਕਤਾਂ ਕੋਸ਼ਿਸ਼ ਕਰਦੀਆਂ ਨੇ ਵੀ ਸੁਪਰ ਪਾਵਰ ਨਾ ਬਣੇ, ਇਹ ਸੁਪਰ ਪਾਵਰ ਬਣ ਕੇ ਰਹੂਗਾ ਤੇ ਸਾਡੇ ਜਿਹੜੇ ਲੋਕ ਨੇ ਉਹ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣਗੇ।
ਵਿਸ਼ੇਸ਼ ਧੰਨਵਾਦ ਮੈਂ ਕਰਦਾ ਸਾਡੇ ਪੱਤਰਕਾਰ ਵੀਰਾਂ ਦਾ, ਜ਼ਮੀਨ ਸਾਹਿਬ ਪਹੁੰਚੇ, ਸਾਡੇ ਮਨੀਸ਼ ਵਰਮਾ ਜੀ ਪਹੁੰਚੇ ਔਰ ਜਿੰਨੇ ਵੀ ਪੱਤਰਕਾਰ ਭਰਾ, ਮੈਂ ਨਾਮ ਨਹੀਂ ਲੈਂਦਾ ਸਾਰਿਆਂ ਦਾ, ਕਿਉਂਕਿ ਸਰਦਾਰਾ ਜੀ ਸਾਡੇ ਬਲਜੀਤ ਜੀ ਜਿੰਨੇ ਵੀ ਪਹੁੰਚੇ ਔਰ ਸਾਡੇ malerkotla ਪੁਲਿਸ ਦਾ ਬੇਹੱਦ ਧੰਨਵਾਦ।
ਜਿੱਥੇ ਆਈ ਆਪਸੀ ਭਾਈਚਾਰਕ ਸਾਂਝ ਬਣੀ ਰਹੂਗੀ, ਉੱਥੇ ਸ਼ਹਿਰ ਦੀ ਡਿਵੈਲਪਮੈਂਟ ਹੋ, ਉਸ ਦੇਸ਼ ਦੀ ਡਿਵੈਲਪਮੈਂਟ ਹੋਊਗੀ। ਜਦੋਂ ਡਿਵੈਲਪਮੈਂਟ ਹੋਊਗੀ ਤੇ ਸਾਡਾ ਸਾਰਿਆਂ ਦੀ ਤਰੱਕੀ ਹੋਊ।
ਅਨਿਲ ਮੋਦੀ ਜੀ ਕਾਲੀ ਮਾਤਾ ਮੰਦਿਰ ਤੋਂ ਪ੍ਰਧਾਨ ਸਾਹਿਬ, ਸ਼ਾਮ ਪੰਡਤ ਜੀ
ਇਸ ਕਰਕੇ ਜਿਨ ਜਿਹੜਾ ਅਸੀਂ ਚਾਹੁੰਦੇ ਹਾਂ ਵੀ ਸਾਡੀ ਸਾਰੇ ਸਾਰੇ ਜਿੰਨੇ ਵੀ ਭਾਈਚਾਰਕ ਲੋਕ ਨੇ ਉਹ ਇਸ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ।
malerkotla ਪੁਲਿਸ ਤੋਂ ਜਿੰਨੇ ਵੀ ਸਾਡੇ ਸਾਥੀ ਅੱਜ ਸੇਵਾ ਸੁਰੱਖਿਆ ਦੇ ਲਈ ਪਹੁੰਚੇ, ਬੇਹੱਦ ਧੰਨਵਾਦ।
ਉਹਨਾਂ ਦਾ ਸਾਡੀਆਂ ਇਸ ਚੀਜ਼ ਦੇ ਉੱਪਰ ਕੋਈ ਅਸਰ ਨਹੀਂ ਹੋਣਾ ਚਾਹੀਦਾ ਕਿ ਸਾਨੂੰ ਉਹ ਧਾਰਮਿਕ ਤੌਰ ਤੇ ਵੰਡ ਰਹੇ ਨੇ।
ਜਗਤ ਕਸੂਰੀਆ ਜੀ ਦਾ ਧੰਨਵਾਦ ਔਰ ਸਾਰੇ ਤੁਸੀਂ ਜਿੰਨੇ ਵੀ।
kashmir ਦੇ ਵਿੱਚ ਜਿਹੜਾ ਇਹ ਨਜਾਇਜ਼ ਨਿਹੱਥੇ ਲੋਕ ਮਾਰੇ ਗਏ ਨੇ, ਕੀ ਕਹਿਣਾ ਚਾਹੋਗੇ ਅੱਜ ਜੋ ਪ੍ਰੋਗਰਾਮ?
ਦੇਖੋ, ਜੋ ਇਹ ਘਟਨਾ ਹੋਈ ਹੈ pehlgam ਦੇ ਵਿੱਚ, ਜਿਹੜੇ ਕੁਝ ਇਨੋਸੈਂਟ ਲੋਕ ਉੱਥੇ ਘੁੰਮਣ ਗਏ ਸੀਗੇ, ਉਹਨਾਂ ਨੂੰ ਟਾਰਗੇਟ ਕੀਤਾ, ਟਾਰਗੇਟ ਕਿਲਿੰਗ ਕੀਤੀ ਗਈ ਅੱਤਵਾਦੀਆਂ ਦੇ ਵੱਲੋਂ। ਉਹਦੀ ਅਸੀਂ malerkotla ਦੇ, ਪੰਜਾਬ ਦੇ ਔਰ ਸਾਰੇ ਹਿੰਦੁਸਤਾਨ ਦਾ ਜਿਹੜਾ ਮੁਸਲਮਾਨ ਹੈ, ਅਸੀਂ ਪੁਰਜ਼ੋਰ ਉਹਦੀ ਮਜ਼ੰਮਤ ਕਰਦੇ ਹਾਂ। ਬਲਕਿ kashmir ਦਾ ਜਿਹੜਾ ਸ- ਅ, ਮੁਸਲਮਾਨ ਹੈ, ਉੱਥੇ ਉਹਨਾਂ ਦੇ ਉਸ ਦਿਨ ਦੀ ਰੋਟੀ ਤੱਕ ਨਹੀਂ ਪੱਕੀ ਹੈ। ਉਹਨਾਂ ਨੂੰ ਇੰਨਾ ਜ਼ਿਆਦਾ ਇੰਨੇ ਜ਼ਿਆਦਾ ਗਮਜ਼ਦਾ ਨੇ। ਔਰ ਜਿਹੜੇ ਲੋਕ ਉੱਥੇ ਸਰਵਾਈਵ ਕੀਤੇ ਨੇ, ਉਹਨਾਂ ਨੇ ਵੀ ਦੱਸਿਆ ਕਿ ਉੱਥੇ ਕੋ- ਇੱਕ ਲੜਕਾ ਬਚਾਉਂਦਾ ਬਚਾਉਂਦਾ ਵੀ ਉਹਨਾਂ ਨੂੰ ਉਹ ਵੀ ਬੰਦਾ ਉੱਥੇ, ਹਾਂ, ਸ਼ਹੀਦ ਹੋਇਆ। ਔਰ ਦੂਸਰੀ ਗੱਲ, ਜਿਹੜਾ ਇਸ ਵਕਤ ਉਹ ਅੱਤਵਾਦ ਜਿਹੜਾ ਪੂਰੀ ਦੁਨੀਆ ਦੇ ਵਿੱਚ ਕਿਸੇ ਵੀ ਕੰਟਰੀ ਦੇ ਵਿੱਚ ਹੋਵੇ, ਭਾਰਤ ਦੇ ਵਿੱਚ ਜਿਹੜਾ ਇਹ ਘਟਨਾ ਹੋਈ ਹੈ ਇਹ ਹੋਵੇ, ਇਜ਼ਰਾਈਲ ਵੱਲੋਂ ਜੋ ਫਿਲਸਤੀਨ ਦੇ ਉੱਪਰ ਜ਼ੁਲਮ ਕੀਤਾ ਜਾ ਰਿਹਾ, ਅੱਤਵਾਦ ਫੈਲਾਇਆ ਜਾ ਰਿਹਾ ਉਹ ਹੋਵੇ, ਉਸ ਤੋਂ ਇਲਾਵਾ ਨੈਕ- ਨੈਕਸਲਾਈਟ ਜਿਹੜੇ ਹੈਗੇ ਨੇ ਏਰੀਆਜ਼ ਉਹ ਹੋਵੇ, ਅੱਤਵਾਦ ਦਾ ਤਾਂ ਦੁਨੀਆ ਦੇ ਵਿੱਚ ਕਿਤੇ ਨਾਮੋ ਨਿਸ਼ਾਨ ਵੀ ਨਹੀਂ ਹੋਣਾ ਚਾਹੀਦਾ। ਔਰ ਖਾਸ ਕਰਕੇ ਜਿਹੜੇ ਲੋਕ ਇਹਨੂੰ ਧਰਮ ਦੇ ਨਾਲ ਜੋੜ ਰਹੇ ਨੇ, ਤਾਂ ਪਹਿਲੀ ਗੱਲ, ਕੋਈ ਵੀ ਧਰਮ ਅੱਤਵਾਦ ਨਹੀਂ ਸਿਖਾਉਂਦਾ। ਇਸਲਾਮ, ਅਗਰ ਕੋਈ ਬੰਦਾ ਇਹ ਕਹਿੰਦਾ ਨਾ ਕਿ ਉਹ ਉਹ ਮੁਸਲਮਾਨ ਹੈ ਜਾਂ ਕਿਸੇ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਚਲੋ ਅਹ ਜਿਨ੍ਹਾਂ ਨੇ ਅ, ਨਫ਼ਰਤ ਫੈਲਾਣੀ ਆ, ਉਹ ਤਾਂ ਕਿਸੇ ਨਾ ਕਿਸੇ ਉਹਦੇ ਨਾਲ ਅ, ਹਮੇਸ਼ਾ ਜੋੜਦੇ ਹੀ ਰਹੇ ਨੇ। ਮਗਰ ਇਸਲਾਮ, ਤੁਹਾਨੂੰ ਮੈਂ ਦੱਸ ਦਿੰਦਾ ਕਿ ਇਸਲਾਮ ਸਾਨੂੰ ਇਹ ਸਿਖਾਉਂਦਾ ਹੈ ਕਿ ਅਗਰ ਕਿਸੇ ਨੇ ਨਾਹਕ ਕਿਸੇ ਇੱਕ ਬੇ ਬੇਗੁਨਾਹ ਇਨਸਾਨ ਨੂੰ ਕਤਲ ਕਰਤਾ, ਤਾਂ ਮੰਨ ਲਓ ਉਹਨੇ ਪੂਰੀ ਇਨਸਾਨੀਅਤ ਦਾ ਕਤਲ ਕਰਤਾ, ਪੂਰੀ ਦੁਨੀਆ ਦਾ ਕਤਲ ਕਰਤਾ। ਐਡਾ ਬੜਾ ਗੁਨਾਹ ਹੈ ਔਰ ਉਹਦੀ ਕੋਈ ਮਾਫੀ ਨਹੀਂ ਹੈ, ਉਹਦੀ ਕੋਈ ਬਖਸ਼ਿਸ਼ ਨਹੀਂ ਹੈ। ਤਾਂ ਇਹ ਜਿਹੜੇ ਲੋਕ ਇਹ ਦਹਿ- ਦਹਿਸ਼ਤਗਰਦੀ ਫੈਲਾ ਰਹੇ ਨੇ, ਇਹ ਜਿਹੜਾ ਕਿਸੇ ਮੁਲਕ ਦੀ ਸ਼ਹਿ ਦੇ ਉੱਪਰ ਜੇ ਪਾਕਿਸਤਾਨ ਦਾ ਵੀ ਇਹਦੇ ਵਿੱਚ ਹੱਥ ਹੈ, ਤਾਂ ਅਸੀਂ ਉਹ ਮੁਸਲਮਾਨ ਆ ਭਾਰਤ ਦੇ ਜਿਨ੍ਹਾਂ ਨੇ ਉੱਨੀ ਸੌ ਸੰਤਾਲੀ ਦੇ ਵਿੱਚ ਪਾਕਿਸਤਾਨ ਨੂੰ ਰਿਜੈਕਟ ਕੀਤਾ ਹੋਇਆ ਹੈ। ਅਸੀਂ ਟੂ ਨੇਸ਼ਨ ਥਿਊਰੀ ਨੂੰ ਰਿਜੈਕਟ ਕੀਤਾ ਹੋਇਆ ਹੈ। ਸਾਡੇ ਜਿਹੜੇ ਪੂਰਵਜ ਸੀਗੇ, ਸਾਡੇ ਜਿਹੜੇ ਪੁਰਖੇ ਸੀਗੇ, ਉਹਨਾਂ ਨੇ ਇਸ ਮੁਲਕ ਨੂੰ ਚੁਣਿਆ ਸੀਗਾ ਔਰ ਉਸ ਦਿਨ ਇੱਕ ਵਾਅਦਾ ਵੀ ਕੀਤਾ ਸੀ ਇਸ ਮੁਲਕ ਨਾਲ, ਇਸ ਮੁਲਕ ਦੀ ਮਿੱਟੀ ਦੇ ਨਾਲ, ਕਿ ਜਦੋਂ ਵੀ ਜ਼ਰੂਰਤ ਪਊਗੀ ਇਸ ਮੁਲਕ ਨੂੰ, ਤਾਂ ਸਭ ਤੋਂ ਪਹਿਲਾਂ ਲਹੂ ਜਿਹੜਾ ਹੋਊਗਾ ਮੁਸਲਮਾਨ ਅਸੀਂ ਇਸ ਮੁਲਕ ਦੀ ਹਿਫਾਜ਼ਤ ਵਾਸਤੇ ਡੋਲਾਂਗੇ। ਇਹ ਵਾਅਦਾ ਵੀ ਅਸੀਂ ਨਾਲ ਕੀਤਾ ਸੀਗਾ। ਤਾਂ ਪਾਕਿਸਤਾਨ ਦਾ ਅਗਰ ਇਸ ਦੇ ਵਿੱਚ ਹੱਥ ਨਿਕਲਦਾ, ਤਾਂ ਮੈਂ ਬਿਲਕੁਲ ਸਾਰੇ ਭਾਰਤ ਦੇ ਮੁਸਲਮਾਨਾਂ ਵੱਲੋਂ ਇਹ ਕਹਿਣਾ ਚਾਹਾਂਗਾ ਕਿ ਭਾਰਤ ਦੀ ਸਰਕਾਰ ਨੂੰ ਕਿ ਤੁਸੀਂ ਇਹਨਾਂ ਦੇ ਉੱਪਰ ਵਾਰ ਇੰਪੋਜ਼ ਕਰੋ, ਇਹਨਾਂ ਦੇ ਨਾਲ ਸਿੱਧੀ ਦੋ ਦੋ ਹੱਥ ਕਰੋ ਔਰ ਭਾਰਤ ਦਾ ਜਿਹੜਾ ਮੁਸਲਮਾਨ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ। ਕੋਈ ਵੀ ਇੱਕ ਵੀ ਬੰਦਾ, ਮੈਂ ਕਹੂੰਗਾ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਵੀ ਮੁਸਲਮਾਨ ਐਸਾ ਨਹੀਂ ਹੋਊਗਾ ਜਿਹਦੀਆਂ ਅੱਖਾਂ ਨਮ ਨਾ ਹੋਈਆਂ ਹੋਣ ਆਹ ਘਟਨਾ ਦੇਖ ਕੇ, ਜਿਹੜੇ ਮੰਜ਼ਰ ਉੱਥੋਂ ਸਾਹਮਣੇ ਆਏ ਨੇ। ਜਿਹੜੀ ਮੈਂ ਤੁਹਾਨੂੰ ਗੱਲ ਕਹਿ ਰਿਹਾ, ਮੈਂ ਉੱਥੋਂ ਆਥੈਂਟਿਕ ਗੱਲ ਕਰ ਰਿਹਾ ਵੀ ਸੱਚੀ ਕਈ ਲੋਕ ਐਸੇ ਜਿਹੜੇ ਮੈਨੂੰ ਗੱਲ ਹੋਈ ਹੈ ਮੇਰੀ ਉੱਥੇ kashmir ਦੇ ਵਿੱਚ, ਉਹ ਕਹਿੰਦੇ ਸਾਡੇ ਘਰਾਂ ਦੇ ਵਿੱਚ ਰੋਟੀ ਨਹੀਂ ਪੱਕੀ ਹੈਗੀ, ਕਿਉਂਕਿ ਜੋ ਦਰਦਨਾਕ ਘਟਨਾ, ਇੱਕ ਬ- ਲੋਕ ਉੱਥੇ ਘੁੰਮਣ ਗਏ ਨੇ ਆਪਣੇ ਘਰ ਦੇ ਵਿੱਚ ਹੀ malerkotla, ਮੰਨ ਲਓ ਕੋਈ ਬਾਹਰੋਂ ਆ ਜਾਵੇ ਇੱਥੇ, ਰੱਬ ਨਾ ਕਰੇ ਕੋਈ ਐਸੀ ਘਟਨਾ ਹੋ ਜਾਵੇ, ਕੀ ਸ਼ਹਿਰ ਸ਼ਹਿਰ ਵਾਸੀ ਕੋਈ ਉਹ ਹੋਊਗਾ? ਔਰ ਇਹਦੇ ਨਾਲ ਹੀ ਮੈਂ ਇੱਕ ਜ਼ਰੂਰ ਇੱਕ ਹੋਰ ਅਪੀਲ ਕਰਨਾ ਚਾਹੁੰਦਾ ਕਿ ਕੁਝ ਫਿਰਕਾ ਪ੍ਰਸਤ ਤਾਕਤਾਂ ਜਿਹੜੀਆਂ ਇੱਥੇ ਕਸ਼ਮੀਰੀ ਸਟੂਡੈਂਟਸ ਨੂੰ ਟਾਰਗੇਟ ਕਰ ਰਹੀਆਂ ਨੇ, ਤਾਂ ਉਹ ਵੀ ਟੈਰਰਿਸਟ ਨੇ ਮੈਂ ਕਹੂੰਗਾ, ਕਿਉਂਕਿ ਉਹ ਵੀ ਦਹਿਸ਼ਤ ਫੈਲਾ ਰਹੇ ਨੇ। ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ। ਇਹ ਪੰਜਾਬ ਹੈ, ਖਾਦੇ ਨਾਰੇ ਦੀ ਧਰ- ਧਰਤੀ ਹੈ malerkotla. ਅਗਰ ਕਿਸੇ ਨੂੰ ਕੋਈ ਵੀ ਕੋਈ ਤੰਗ ਕਰਦਾ ਤਾਂ ਸਾਨੂੰ ਦੱਸਿਆ ਜਾਵੇ ਔਰ ਇੱਥੇ ਮਲੇਰਕੋਟਲੇ ਦੇ ਵਿੱਚ ਆ ਜਾਓ ਤੁਸੀਂ, ਕੋਈ ਵੀ ਤੁਹਾਨੂੰ ਤੁਹਾਡੀ ਹਵਾ ਵੱਲ ਵੀ ਨਹੀਂ ਝਾਕ ਸਕਦਾ ਇਨਸ਼ਾਅੱਲਾ। ਔਰ ਦੂਸਰੀ ਗੱਲ, ਸਾਰੇ malerkotla ਵਾਸੀਆਂ ਵੱਲੋਂ, ਹਿੰਦੂ, ਮੁਸਲਿਮ, ਸਿੱਖ, ਈਸਾਈਆਂ ਵੱਲੋਂ ਅਸੀਂ ਜੋ ਇਹ ਘਟਨਾ ਹੋਈ ਹੈ ਇਹਦੀ ਪੁਰਜ਼ੋਰ ਮਜ਼ੱਮਤ ਕਰਦੇ ਹਾਂ। ਅਸੀਂ ਮੁਲਕ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਉਹ ਐਕਸ਼ਨ ਲਊਗੀ ਤਾਂ ਇਨਸ਼ਾਅੱਲਾ ਪੂਰੇ ਮਲੇਰਕੋਟਲੇ ਦਾ ਹਰ ਧਰਮ ਦਾ ਬੰਦਾ, ਪੂਰੇ ਪੰਜਾਬ ਦੇ ਬੰਦੇ ਅਸੀਂ ਤੁਹਾਡੇ ਨਾਲ ਖੜੇ ਹਾਂ ਮੋਢੇ ਨਾਲ ਮੋਢਾ ਲਾ ਕੇ।
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, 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 ਮੁਰਦਾਬਾਦ।
ਪਾਕਿਸਤਾਨ ਅੱਤਵਾਦ ਮੁਰਦਾਬਾਦ! ਅੱਤਵਾਦ।
ਅੱਤਵਾਦੀ ਆਏ ਨੂੰ ਅੰਦਰ ਕਿਵੇਂ ਆਏ ਨੇ, ਮੁੱਦਾ ਕੋਈ ਹੋਰ ਕਿਸੇ ਪਾਸੇ ਨਹੀਂ ਜਾਣਾ ਚਾਹੀਦਾ। ਮੁੱਦਾ ਇਸ ਸਮੇਂ ਇਹ ਹੈ ਕਿ ਦੇਸ਼ ਦੀ ਜੋ ਸੁਰੱਖਿਆ ਹੈ, ਇਹਨੂੰ ਕਿਵੇਂ ਵਧਾਇਆ ਜਾਵੇ, ਕਿਵੇਂ ਇਹਨੂੰ ਲਾਮਬੰਦ ਕੀਤਾ ਜਾਵੇ, ਕਿਵੇਂ ਮਜ਼ਬੂਤ ਕੀਤਾ ਜਾਵੇ। ਜੋ ਅੱਤਵਾਦੀ ਆਏ ਨੇ, ਸਾਫ਼ ਜਿਹਾ ਜ਼ਾਹਿਰ ਹੈ ਕਿ ਪਾਕਿਸਤਾਨ ਤੋਂ ਆਏ ਨੇ, ਕਿਵੇਂ ਐਂਟਰ ਹੋਏ ਨੇ ਇਹ ਦੇਖਣਾ ਚਾਹੀਦਾ ਹੈ, ਕਿਹਨਾਂ ਦਾ ਹੱਥ ਪਿੱਛੇ ਉਹ ਦੇਖਣਾ ਚਾਹੀਦਾ ਹੈ ਔਰ ਜਲਦੀ ਤੋਂ ਜਲਦੀ ਕੇਂਦਰ ਸਰਕਾਰ ਨੂੰ ਐਕਸ਼ਨ ਲੈਣਾ ਬਣਦਾ ਹੈ।